ਤੇ ਸਾਡੇ ਮੋਟਰ ਪਲਟੂਨ ਸੀ subedar ਸਰਜਨ ਸਿੰਘ ਸਾਹਿਬ, ਰਾਤ ਨੂੰ ਉਹਨਾਂ ਦੀ ਜਦ ਸਾਰੀ ਰਾਤ ਫਾਇਰ ਕਰਦੇ ਰਹਿੰਦੇ, ਸਾਨੂੰ ਉਹਨਾਂ ਦੇ ਕਾਸ਼ਨ ਸੁਣਦੇ, ਫਾਇਰ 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 ਕਰੋ, ਇੰਨਾ ਜਕਾਰਾ ਜ਼ੋਰ ਦੀ ਬੋਲਦੇ ਸੀ।
ਹੂੰ। ਹੂੰ। ਹੂੰ।
ਬਹੁਤ ਉਹਨਾਂ ਨੇ ਪਲਟਨ ਮੋਟਰ ਪਲਟੂਨ ਨੇ ਫਾਇਰ ਕਰਿਆ ਪਾਕਿਸਤਾਨ ਤੇ।
ਅੱਛਾ ਜੀ।
ਹਾਂ।
ਤੇ ਜਿਹੜੇ ਆਪਾਂ ਕੈਮਰੇ ਤੋਂ ਪਹਿਲਾਂ ਗੱਲ ਕਰ ਰਹੇ ਸੀ, ਉਹ ਤੁਸੀਂ ਦੱਸਦੇ ਸੀ ਵੀ ਆਪਣਾ ਬੰਗਲਾਦੇਸ਼ ਦਾ ਮੁੱਖ ਮੰਤਰੀ ਵਾਲੀ ਕੋਈ ਉਹਨਾਂ ਨੂੰ ਕੈਦ ਕਰ ਲਿਆ ਸੀ ਜਿਹੜਾ ਤੁਸੀਂ ਦੱਸ ਰਹੇ।
ਹਾਂ, ਉਹ ਹੋਇਆ ਸੀਗਾ। ਹਾਂ, ਇਹ ਸਾਡੇ ਤੇ ਯਾਨੀ ਸਾਨੂੰ ਬੰਗਲਾਦੇਸ਼ ਦੀ ਲੜਾਈ ਦਾ ਮੁੱਖ, ਹਾਂ, ਮੁੱਖ ਕਾਰਨ ਇਹੀ ਸੀਗਾ।
ਹੂੰ। ਹੂੰ।
ਸ਼ੇਖ ਸ਼ੇਖ ਮੁਜੀਬੁਰ ਰਹਿਮਾਨ ਸੀਗਾ ਬੰਗਲਾਦੇਸ਼ ਦਾ ਮੁੱਖ ਮੰਤਰੀ, ਮੁੱਖ ਮੰਤਰੀ ਜਾਂ ਪ੍ਰਧਾਨ ਮੰਤਰੀ ਸੀ, ਤੇ ਪ੍ਰਧਾਨ ਮੰਤਰੀ ਸੀਗਾ।
ਅੱਛਾ ਜੀ। ਹੂੰ।
ਤੇ ਉਹ ਸੀ, ਉਹ ਕਹਿੰਦਾ ਵੀ ਮੈਨੂੰ ਸ਼ਰਨ ਦਿਓ।
ਹੂੰ।
ਉਹਦੀ ਸ਼ਰਨ ਦੇ ਲੈਣ ਦੇ ਮੁਤਾਬਕ ਸਾਡੀ ਇੰਦਰਾ ਗਾਂਧੀ ਸੀ ਉਦੋਂ ਪ੍ਰਾਈਮ ਮਿਨਿਸਟਰ।
ਸ਼ਰਨ ਉਹਨਾਂ ਨੇ ਕਬਜ਼ਾ ਕਰ ਲਿਆ ਸੀ ਜੀ ਬੰਗਲਾਦੇਸ਼ 'ਤੇ?
ਨਹੀਂ, ਹਾਂ, ਬੰਗਲਾਦੇਸ਼ ਨੂੰ ਤੰਗ ਕਰ ਰਹੇ ਸੀ, ਤੰਗ ਕਰ ਰਹੇ, ਕਬਜ਼ਾ ਕਰ ਲਈ ਪਾਕਿਸਤਾਨ।
ਤੰਗ ਕਰ ਰਹੇ ਸੀ।
ਉਹ ਕਹਿੰਦੇ ਵੀ ਮੈਨੂੰ ਆਪਣੇ ਹਿੰਦੁਸਤਾਨ ਚ ਲੈ ਜਾਓ, ਉਹ ਮੇਰਾ ਬੰਗਲਾਦੇਸ਼ ਬਚਾਓ।
ਹੂੰ। ਹੂੰ। ਠੀਕ ਹੈ ਜੀ।
ਤੇ ਇਹ ਵੱਲ ਤਾਂ ਜੋ ਜਹਾਜ਼ ਘੱਟ ਸੀਗਾ ਉਧਰ, ਉਹਨੂੰ ਆਪਣੇ ਯਾਦ ਕਰਾਉਣ ਵਾਸਤੇ ਪਲਟਨ ਦਾ ਜ਼ਿਆਦਾ ਜ਼ੋਰ ਉਧਰ ਬੰਗਲਾਦੇਸ਼ ਕਰੀ ਸੀਗਾ।
ਹੂੰ। ਅੱਛਾ ਜੀ।
ਆਪਣੇ ਜਨਰਲ ਅਰੋੜਾ ਸਾਹਿਬ, ਜਗਜੀਤ ਸਿੰਘ ਅਰੋੜਾ ਸੀਗੇ, ਤੇ ਉਹਨਾਂ ਦੇ ਸੀ ਜਨਰਲ ਨਿਆਜੀ।
ਹੂੰ। ਹੂੰ।
ਬੰਗਲਾਦੇਸ਼ 'ਚ ਫਿਰ ਸਾਡੀ ਪਲਟਨ ਨੇ, ਆਪਣੀ ਪਲਟਨ ਨੇ, ਫੌਜੀਆਂ ਨੇ, ਆਪਣੇ ਭਾਰਤ ਦੇ ਸੈਨਾ ਨੇ ਉਹ ਬੰਗਲਾਦੇਸ਼ ਆਜ਼ਾਦ ਕਰਾਇਆ।
ਹੂੰ।